ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਓ.ਐਸ.ਡੀ. ਸੁਖਵੀਰ ਸਿੰਘ ਦੇ ਵੱਲੋਂ ਧੂਰੀ ਸ਼ਹਿਰ ਨੂੰ ਮਾਡਲ ਸ਼ਹਿਰ ਦੇ ਵਜੋਂ ਵਿਕਸਿਤ ਕਰਨ ਦੇ ਮਕਸਦ ਦੇ ਨਾਲ ਅੱਜ ਧੂਰੀ ਸ਼ਹਿਰ ਦੇ ਵਿੱਚ ਕਰੀਬ 4.25 ਕਰੋੜ ਰੁਪਏ ਦੇ ਵੱਖ-ਵੱਖ ਵਿਕਾਸ ਕਾਰਜਾਂ ਦੀ ਸ਼ੁਰੂਆਤ ਕੀਤੀ ਗਈ। ਇਹ ਵਿਕਾਸ ਕਾਰਜ ਪੰਜਾਬ ਸਰਕਾਰ ਵੱਲੋਂ ਸ਼ਹਿਰੀ ਬੁਨਿਆਦੀ ਢਾਂਚੇ ਨੂੰ ਮਜ਼ਬੂਤ ਕਰਨ ਅਤੇ ਸ਼ਹਿਰ ਵਾਸੀਆਂ ਨੂੰ ਬਿਹਤਰ ਸਹੂਲਤਾਂ ਪ੍ਰਦਾਨ ਕਰਨ ਦੀ ਲੜੀ ਦਾ ਇੱਕ ਅਹਿਮ ਹਿੱਸਾ ਨੇ। ਇਸ ਮੌਕੇ ਓ.ਐਸ.ਡੀ. ਸੁਖਵੀਰ ਸਿੰਘ ਦੇ ਵੱਲੋਂ ਵਾਰਡ ਨੰਬਰ 9 ਵਿਖੇ ਸੰਗਰੂਰ ਵਾਲੇ ਪਾਸੇ ਤੋਂ ਧੂਰੀ ਸ਼ਹਿਰ ਦੇ ਮੁੱਖ ਐਂਟਰੀ ਪੁਆਇੰਟ ਤੇ ਸੁੰਦਰੀਕਰਨ ਅਤੇ ਨਵੀਨੀਕਰਨ ਦੇ ਲਈ ਵੀ 2 ਕਰੋੜ 15 ਲੱਖ ਰੁਪਏ ਦੀ ਲਾਗਤ ਦੇ ਨਾਲ ਹੋਣ ਵਾਲੇ ਕੰਮਾਂ ਦੀ ਸ਼ੁਰੂਆਤ ਕਰਵਾਈ ਗਈ।
ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਆਪਣੇ ਹਲਕੇ ਸ਼ਹਿਰ ਧੂਰੀ ਵਿਖੇ ਅੱਜ ਲਗਭਗ 6 ਕੰਮਾਂ ਦੀ ਸ਼ੁਰੂਆਤ ਕਰਵਾਈ ਜਾ ਰਹੀ ਹੈ। ਲਗਭਗ ਉਹ 4.5 ਕਰੋੜ ਦੀ ਕੀਮਤ ਨਾਲ ਇਹ ਵਿਕਾਸ ਕਾਰਜਾਂ ਦੀ ਰਾਸ਼ੀ ਹੈ ਤੇ ਆਉਣ ਵਾਲੇ ਸਮੇਂ 'ਚ ਜੋ ਜੋ ਡਿਮਾਂਡ ਨਗਰ ਵਾਸੀਆਂ ਵੱਲੋਂ, ਸ਼ਹਿਰ ਵਾਸੀਆਂ ਵੱਲੋਂ ਜਾਂ ਪਿੰਡਾਂ ਵੱਲੋਂ ਜੋ ਜੋ ਡਿਮਾਂਡ ਆਊਗੀ, ਅਸੀਂ ਸੀਐਮ ਸਾਹਿਬ ਕੋਲੇ ਫਾਈਲ ਪੁੱਟ ਕਰਾਂਗੇ। ਜੋ ਜੋ ਡਿਮਾਂਡ ਆਊਗੀ, ਅਸੀਂ ਸਮੇਂ ਤੇ ਆਉਣ ਤੇ ਗ੍ਰਾਂਟਾਂ ਦਿੰਦੇ ਰਵਾਂਗੇ।
ਕਿਹੜੇ ਕਿਹੜੇ ਕੰਮ ਨੇ ਅੱਜ ਜਿਹੜੇ ਕੀਤੇ ਜਾ ਰਹੇ ਨੇ?
ਅੱਜ ਇਧਰੋਂ ਸੰਗਰੂਰ ਤੋਂ ਜਿਹੜੀ ਐਂਟਰੀ ਪੁਆਇੰਟ ਆ, ਇਹਦਾ ਸੁੰਦਰੀਕਰਨ ਲਈ ਲਗਭਗ 2 ਕਰੋੜ 15 ਲੱਖ ਦੀ ਲਾਗਤ ਨਾਲ ਕੰਮ ਸ਼ੁਰੂ ਕੀਤਾ ਜਾ ਰਿਹਾ ਤੇ ਵਾਰਡ ਨੰਬਰ 4 ਵਿਖੇ ਆਈਟੀਆਈ ਰੋਡ ਦਾ ਅੱਜ ਸ਼ੁਰੂਆਤ ਕੀਤੀ ਜਾ ਰਹੀ ਹੈ 67 ਲੱਖ 43 ਹਜ਼ਾਰ।
ਸ਼ਹਿਰ ਦੇ ਕਿਹੜੇ ਕੰਮ ਨੇ ਜਿਹੜੇ ਰਹਿੰਦੇ ਨੇ, ਉਹ ਕਿੰਨੇ ਚਿਰ ਤੱਕ ਪੂਰੇ ਹੋ ਜਾਣਗੇ?
ਆਉਣ ਵਾਲੇ ਸਮੇਂ 'ਚ 31 ਮਾਰਚ ਤੋਂ ਬਾਅਦ ਜਿਵੇਂ ਕਿ ਬਜਟ ਆ ਰਿਹਾ, ਉਹਦੇ ਵਿੱਚ ਜੋ ਜੋ ਇੱਥੋਂ ਦੀਆਂ ਪ੍ਰਪੋਜ਼ਲ ਹੋਣਗੀਆਂ, ਅਸੀਂ ਉਹ ਸੀਐਮ ਸਾਹਿਬ ਵੱਲੋਂ ਜਾ ਕੇ ਰਿਕੁਐਸਟ ਕਰਾਂਗੇ। ਆਉਣ ਵਾਲੇ ਦਿਨਾਂ ਵਿੱਚ ਜਲਦੀ ਜੋ ਵੀ ਸ਼ਹਿਰ ਦੇ ਅਧੂਰੇ ਕੰਮ ਨੇ, ਉਹ ਪੂਰੇ ਕੀਤੇ ਜਾਣਗੇ।
ਸਰ, ਅੱਜ ਵਾਰਡ ਨੰਬਰ 9 ਦੇ ਵਿਕਾਸ ਕਾਰਜ ਸ਼ੁਰੂ ਹੋਏ ਨੇ, ਕੀ ਕਹਿਣਾ ਤੁਹਾਡਾ?
ਸਾਡੇ ਵਾਸਤੇ ਬਹੁਤ ਖੁਸ਼ੀ ਦੀ ਗੱਲ ਹੈ। ਸੀਐਮ ਸਾਹਿਬ ਨੇ ਜਿੱਥੇ ਪਹਿਲਾਂ ਵੀ ਸਾਡੇ ਵਾਰਡ ਨੂੰ ਗੱਫੇ ਦਿੱਤੇ ਨੇ, ਹੁਣ ਵੀ ਇਸ ਟਾਈਮ 2 ਕਰੋੜ 82 ਲੱਖ ਦੇ ਕੰਮ ਸਾਡੇ ਵਾਰਡ ਨੰਬਰ 9 ਦੇ ਵਿੱਚ ਅੱਜ ਸ਼ੁਰੂ ਹੋ ਰਹੇ ਨੇ। ਇੱਕ ਸੁੰਦਰੀਕਰਨ ਹੈ ਇੱਥੇ ਸਾਰਾ ਚੌਕ ਦਾ ਤੇ ਇੱਕ 67 ਲੱਖ 43 ਹਜ਼ਾਰ ਦਾ ਨਾਲ ਆਈਟੀਆਈ ਕਲੋਨੀ ਹੈ, ਉਹਦੀਆਂ ਸੜਕਾਂ ਦਾ ਨਿਰਮਾਣ ਹੋਣਾ ਹੈ। ਅਸੀਂ ਸੀਐਮ ਸਾਹਿਬ ਦਾ, ਉਹਨਾਂ ਦੀ ਸਾਰੀ ਟੀਮ ਦਾ ਔਰ ਸਰਦਾਰ ਸੁਖਬੀਰ ਸਿੰਘ ਸੁੱਖੀ ਜੀ ਜੋ ਇਸ ਟਾਈਮ ਇੱਥੇ ਇਹਨੂੰ ਸਿਸਟਮ ਨੂੰ ਸਾਰੇ ਨੂੰ ਦੇਖ ਰਹੇ ਨੇ, ਅਸੀਂ ਆਪਣੇ ਸਾਰੇ ਵਾਰਡ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਸਾਡਾ ਵਾਰਡ 9 ਨੰਬਰ ਸਭ ਤੋਂ ਸੋਹਣਾ ਤੇ ਸਭ ਤੋਂ ਵਧੀਆ ਵਾਰਡ 9 ਨੰਬਰ ਹੈ ਸਾਡਾ।